ਦੇਸ਼ ਲਈ ਆਪਣੀ jaan qurbaan ਕਰਨ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨ ਲਈ ਇੱਕ ਵਿਸ਼ੇਸ਼ ਪ੍ਰੋਗਰਾਮ 12 ਦਸੰਬਰ ਨੂੰ ਮਲੇਰਕੋਟਲਾ ਕਲੱਬ ਵਿੱਚ ਕਰਵਾਇਆ ਜਾ ਰਿਹਾ ਹੈ ਇਸ ਮੌਕੇ ਤੇ ਐਸਐਸਪੀ ਮਲੇਰਕੋਟਲਾ ਗਗਨ ਅਜੀਤ ਸਿੰਘ ਪ੍ਰੋਗਰਾਮ ਦਾ ਉਦਘਾਟਨ ਕਰਨਗੇ ਇਹ ਪ੍ਰੋਗਰਾਮ ਮਲੇਰਕੋਟਲਾ ਦੀ ਅਲੀ ਬਾਗ ਚਾਹ ਕੰਪਨੀ ਵੱਲੋਂ ਕਰਵਾਇਆ ਜਾ ਰਿਹਾ ਹੈ ਇਸ ਸੰਬੰਧੀ ਜਾਣਕਾਰੀ ਦਿੰਦੇ ਹਨ ਡਾਕਟਰ ਰਸਤਮ ਜੋ ਕਿ ਮੈਡੀਕਲ ਅਫਸਰ ਮਿਲਟਰੀ ਸਿਚੁਏਸ਼ਨ ਸੈਂਟਰ ਉਜਯਤਾਤਮਿਕ ਉਹਨਾਂ ਨੇ ਦੱਸਿਆ ਕਿ ਇਸ ਪ੍ਰੋਗਰਾਮ ਵਿੱਚ 150 ਤੋਂ 570 ਤੱਕ ਦੀ ਜਨਗਤ ਹਿੱਸਾ ਲੈਣ ਵਾਲੇ ਲੌਂਗਵਾਲ ਸੰਗੂਰ ਤੂਰੀ ਮੇਰਗੁਰਲਾ ਸ਼ਹਿਰ ਪਰ ਇਲਾਕੇ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾਵੇਗਾ। ਹਾਂਜੀ ਜੀ। ਇਹ ਪ੍ਰੋਗਰਾਮ ਹੈ ਕਾਗਜ਼ਾਂ 'ਤੇ ਲਿਖੀਏ। ਅੱਜ ਦਾ ਜੋ ਆਪਾਂ ਪ੍ਰੋਗਰਾਮ ਰੱਖਿਆ ਪ੍ਰੈਸ ਕਾਨਫਰੰਸ ਇਸ ਦਾ ਮਕਸਦ ਹੈ ਜੋ ਅਸੀਂ 12 ਤਰੀਕ ਨੂੰ ਇੱਕ ਪ੍ਰੋਗਰਾਮ ਕਰਨ ਜਾ ਰਹੇ ਹਾਂ ਇਹ ਪ੍ਰੋਗਰਾਮ ਸਨਮਾਨ ਸਮਾਰੋਹ ਹੈ ਜੋ 1971 ਦੇ ਵਿੱਚ ਜਿਹੜੇ ਵਾਰ ਫਾਈਟਰ ਸੀਗੇ ਜਾਂ ਜਿਹੜੇ ਸਾਡੇ ਵੀਰ ਨਾਰੀ ਨੇ ਜਿਨ੍ਹਾਂ ਦੇ ਅਤੀ ਜਾਂ ਜਿਨ੍ਹਾਂ ਦੇ ਬੇਟੇ ਸ਼ਹੀਦ ਹੋਏ ਨੇ ਉਹਨਾਂ ਨੂੰ ਅਸੀਂ ਆਨਰ ਕਰਨ ਜਾ ਰਹੇ ਹਾਂ ਵਿਜੇ ਦੇਵ 1971 ਦਾ ਜੋ ਉਹ ਹੈ ਉਸ ਦੀ ਯਾਦ ਵਿੱਚ ਜੋ ਵੈਸੇ 16 ਦਸੰਬਰ ਨੂੰ ਹੁੰਦਾ ਬਟ ਅਸੀਂ ਇਹ ਪ੍ਰੋਗਰਾਮ ਨੂੰ 12 ਦਸੰਬਰ ਨੂੰ ਇੱਥੇ ਮਲੇਰ ਕੋਡਾ ਕਲੱਬ ਦੇ ਕਿ ਮਨਾਉਂ ਜਾ ਰਹੇ ਹਾਂ ਅਸੀਂ ਉਹਨਾਂ ਦੇਸ਼ ਦੇ ਹੀਰੋਆਂ ਨੂੰ ਜਾਂ ਉਹਨਾਂ ਦੀ ਮਾਂ ਮੰ ਨੂੰ ਅਸੀਂ ਕੁਝ ਨਹੀਂ ਦੇ ਸਕਦੇ ਇਹ ਸਾਡੇ ਜਜ਼ਬਾਤ ਹੀ ਨੇ ਸਾਡਾ ਗ੍ਰੈਟੀਚਿਊਡ ਹੈ ਉਹਨਾਂ ਦੇ ਪ੍ਰਤੀ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦਾ ਉਹਨਾਂ ਦਾ ਸਨਮਾਨ ਹੈ ਤੇ ਉਹਨਾਂ ਦਾ ਮਤਲਬ ਸਲੂਟ ਹੈ ਉਹਨਾਂ ਹੀਰੋਜ਼ ਨੂੰ ਤੇ ਉਹਨਾਂ ਦੀ ਮਾਂ ਮੰ ਨੂੰ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕਰਨ ਜਾ ਰਹੇ ਹਾਂ ਸਰ ਜਨਾ ਕੀ ਸਾਡਾ ਕੋਈ ਬਹੁਤ ਜ਼ਿਆਦਾ ਲੰਬਾ ਚੌੜਾ ਪ੍ਰੋਗਰਾਮ ਨਹੀਂ ਹੈ ਇਹ ਅਸੀਂ ਜੈ ਤਰੀਕ ਦੇ ਕਰੂਗਾ ਇਹ 12 ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ 11 ਵਜੇ ਤੋਂ ਲੈ ਕੇ ਤਕਰੀਬਨ 1:30 ਵਜੇ ਤੱਕ ਪ੍ਰੋਗਰਾਮ ਹੋਏਗਾ ਤੇ ਇਸ ਦੇ ਇਹਦਾ ਇਨੋਗਰੇਸ਼ਨ ਕਰ ਰਹੇ ਨੇ ਮਲੇਰਕੋਲਾ ਦੇ ਐਸਐਸਪੀ ਸਾਹਿਬ ਗਗਨੇ ਜੀ ਸਿੰਘ ਜੀ ਜੋ ਸਾਡੇ ਮਲੇਰਕੋਲਾ ਦੇ ਐਸਐਸਪੀ ਨੇ ਤੇ ਉਹ ਇਸ ਦਾ ਇਨੋਗਰੇਸ਼ਨ ਕਰ ਰਹੇ ਨੇ ਅਗਲੇ ਵੱਲੋਂ ਕੌਣ ਕੌਣ ਆਰਵੀ ਵੱਲੋਂ ਸਾਡੇ ਸਟੇਸ਼ਨ ਕਮਾਂਡਰ ਸਾਹਿਬ ਤੇ ਐਡਮਿਨ ਕਮਾਂਡਾਂਟ ਤੇ ਸਾਡੇ ਓਆਈਸੀ ਈਐਚਐਸਐਲ OY ਨਾਬਾ ਹੋਰ ਬਹੁਤ ਸਾਰੀਆਂ ਅਫਸਰ ਸਖਸ਼ੀਤ ਨੇ ਜਿਹੜੀਆਂ ਉਹ ਇਸ ਵਿੱਚ ਸ਼ਾਮਿਲ ਹੋਣੀਆਂ ਤੇ ਇਹਦੇ ਵਿੱਚ ਲੋਂਗੋਵਾਲ ਲੀਗ ਸੰਗਰੂਰ ਲੀਗ ਸ਼ੇਰਪੁਰ ਲੀਗ ਧੋਰੀ ਲੀਗ ਤੇ ਮਲੇਰਕੋਟਾ ਲੀਗ ਇਹਨਾਂ ਦੀਆਂ ਲੀਗਸ ਹੁੰਦੀਆਂ ਨੇ ਐਕਸ ਸਰਵਿਸਮੈਨਾਂ ਜੋ ਪੰਜ ਲੀਗਸ ਨੇ ਉਹ ਪੰਜ ਲੀਗਸ ਮਿਲ ਕੇ ਅਸੀਂ ਇਥੇ ਸਾਡੇ ਪਾਰਟਿਸਿਪੇਟ ਕਰ ਰਹੇ ਹਾਂ ਪਹਿਲਾਂ ਵੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋਇਆ ਨਹੀਂ ਜੀ ਅਸੀਂ ਇਹ ਪਹਿਲੀ ਵਾਰੀ ਕਰ ਰਹੇ ਹਾਂ ਇਹ ਪ੍ਰੋਗਰਾਮ ਅਲੀਬਾਗ ਟੀ ਵੱਲੋਂ ਸਪான்ਸਰ ਕੀਤਾ ਜਾ ਰਿਹਾ ਮਲੇਰਕੋਟਲੇ ਦੀ ਜੋ ਟੀ ਕੰਪਨੀ ਦੇ ਵੱਲੋਂ ਕੀਤਾ ਜਾ ਰਿਹਾ ਸਪਾਂਸਰਿੰਗ